ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਤੁਹਾਡੇ ਨਾਲ ਗੱਲਬਾਤ ਕਰਨੀ ਬਾਸਮਤੀ ਦੇ ਵਿੱਚ 10 ਕੀਟਨਾਸ਼ਕ ਅਤੇ ਉੱਲੀਨਾਸ਼ਕ, ਜਿਨ੍ਹਾਂ ਦੇ ਵਿੱਚ 10 ਟੋਟਲ ਜਿਹੜੀਆਂ ਹੈਗੀਆਂ ਦਵਾਈਆਂ ਬੈਨ ਕੀਤੀਆਂ ਗਈਆਂ, ਜਿਹਦੇ ਵਿੱਚ ਉੱਲੀਨਾਸ਼ਕ ਨੇ ਅਤੇ ਕੀਟਨਾਸ਼ਕ ਨੇ। ਇਹ ਬੈਨ ਇਹਨਾਂ ਨੂੰ ਤਾਂ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ ਕਿਉਂਕਿ ਜਿਹੜੀ ਬਾਸਮਤੀ ਦੀ ਕੁਆਲਿਟੀ ਖਰਾਬ ਹੁੰਦੀ ਹੈ, ਬਾਸਮਤੀ ਦੇ ਵਿੱਚ ਮੈਕਸੀਮਮ ਰੈਜ਼ੀਡਿਊ ਲਿਮਟ ਤੋਂ ਜਿਹੜੀਆਂ ਇਹ ਕੀਟਨਾਸ਼ਕ ਜਾਂ ਉੱਲੀਨਾਸ਼ਕ ਹੈ, ਉਹਨਾਂ ਦੇ ਵਿੱਚ ਰੈਜ਼ੀਡਿਊ ਜ਼ਿਆਦਾ ਆਉਂਦਾ, ਜਿਹਦੇ ਕਾਰਨ ਜਿਹੜੇ ਐਕਸਪੋਰਟ ਜਦੋਂ ਬਾਸਮਤੀ ਹੁੰਦਾ, ਕਿਉਂਕਿ ਪੰਜਾਬ ਦੀ ਬਾਸਮਤੀ ਇੰਡੀਆ ਦੇ ਵਿੱਚ ਜਿਹੜੀ ਖਾਸ ਤੌਰ 'ਤੇ ਪੰਜਾਬ ਦੀ ਜਾਂ ਹਰਿਆਣਾ ਦੀ ਬਾਸਮਤੀ ਆ, ਇਹਨੂੰ ਵੱਡੇ ਪੱਧਰ 'ਤੇ ਜਿਹੜਾ ਐਕਸਪੋਰਟ ਕੀਤਾ ਜਾਂਦਾ। ਅਤੇ ਜੇ ਇਹਦੇ ਵਿੱਚ ਮੈਕਸੀਮਮ ਰੈਜ਼ੀਡਿਊ ਲਿਮਟ ਤੋਂ ਵੱਧ ਇਹ ਕੀਟਨਾਸ਼ਕ, ਉੱਲੀਨਾਸ਼ਕ ਵਗੈਰਾ ਆਉਂਦੇ ਆ, ਤਾਂ ਫਿਰ ਉਹ ਜਿਹੜੇ ਕਨਸਾਈਨਮੈਂਟ ਆ ਉਹ ਵਾਪਸ ਆਉਂਦੀ ਹੈ ਅਤੇ ਬਾਸਮਤੀ ਦੇ ਰੇਟ ਆ ਜਿਹੜੇ ਥੱਲੇ ਡਿੱਗਦੇ ਆ ਅਤੇ ਇਸ ਚੀਜ਼ ਨਾਲ ਜਿਹੜੀ ਮਾਰਕੀਟ ਆ ਉਹ ਖਰਾਬ ਹੁੰਦੀ ਹੈ ਅਤੇ ਇਹਦਾ ਜਿਹੜਾ ਪ੍ਰਭਾਵ ਆ ਸਿੱਧਾ ਸਿੱਧਾ ਉਹ ਲਾਸਟ 'ਤੇ ਜਾ ਕੇ ਜਿਹੜੇ ਬਾਸਮਤੀ ਦੀ ਕਾਸ਼ਤ ਕਰਨ ਵਾਲੇ ਕਿਸਾਨ ਵੀਰ ਆ ਉਹਨਾਂ 'ਤੇ ਪੈ ਸਕਦਾ। ਇਸ ਕਰਕੇ ਬੇਨਤੀ ਹੈ ਕਿ ਮੈਂ ਜਿਹੜਾ ਤੁਹਾਡੇ ਨਾਲ ਇਹੀ ਜਾਣਕਾਰੀ ਸਾਂਝੀ ਕਰਨਾ ਚਾਹੁੰਦਾ ਸੀਗਾ ਕਿ ਇਹਨਾਂ ਕੀਟਨਾਸ਼ਕਾਂ, ਉੱਲੀਨਾਸ਼ਕਾਂ ਦੀ ਜਗ੍ਹਾ 'ਤੇ ਹੋਰ ਜਾਂ ਕੀਟਨਾਸ਼ਕ ਜਾਂ ਉੱਲੀਨਾਸ਼ਕ ਹੈਗੇ ਆਪਣੇ ਕੋਲ ਕਾਫੀ ਟੈਕਨੀਕਲ ਨੇ ਜਿਹੜੇ ਆਪਾਂ ਵਰਤ ਸਕਦੇ ਹਾਂ, ਕਿਉਂਕਿ ਜੇ ਆਪਣੀ ਫਸਲ ਦੀ ਕੁਆਲਿਟੀ ਖਰਾਬ ਹੋਈ ਅਤੇ ਉਹਦੇ ਵਿੱਚ ਇਹਦੇ ਅੰਸ਼ ਜ਼ਿਆਦਾ ਆਏ ਇਹਨਾਂ ਦੇ ਕੀਟਨਾਸ਼ਕਾਂ, ਉੱਲੀਨਾਸ਼ਕਾਂ ਦੇ, ਫਿਰ ਜਦੋਂ ਐਕਸਪੋਰਟ ਨਹੀਂ ਪ੍ਰੋਪਰ ਹੋਊਗੀ ਪੂਰੀ, ਤਾਂ ਫਿਰ ਆਪਾਂ ਨੂੰ ਰੇਟ ਉਹਦਾ ਸਹੀ ਨਹੀਂ ਮਿਲੂਗਾ। ਤਾਂ ਇਸ ਕਰਕੇ ਆਪਾਂ ਨੂੰ ਖਾਸ ਤੌਰ 'ਤੇ ਤੁਹਾਨੂੰ ਮੈਂ ਉਹ ਲਿਸਟ ਦੱਸ ਦਿੰਦਾ, ਨਾਂ ਦੱਸ ਦਿੰਦਾ ਅਤੇ ਉਹਦੀ ਜਗ੍ਹਾ 'ਤੇ ਆਪਾਂ ਮੁੱਖ ਤੌਰ 'ਤੇ ਕੀਟਨਾਸ਼ਕ ਜਾਂ ਉੱਲੀਨਾਸ਼ਕ ਕਿਹੜਾ ਵਰਤ ਸਕਦੇ ਹਾਂ ਉਹਦੇ ਬਾਰੇ ਵੀ ਦੱਸ ਦਿੰਦਾ। ਕਿਰਪਾ ਕਰਕੇ ਵੱਧ ਤੋਂ ਵੱਧ ਕਿਸਾਨ ਵੀਰਾਂ ਤੱਕ ਇਹ ਜਾਣਕਾਰੀ ਸਾਂਝੀ ਕਰਨ ਦੀ ਕੋਸ਼ਿਸ਼ ਕਰਿਓ। ਕੀਟਨਾਸ਼ਕਾਂ ਦੇ ਵਿੱਚ ਜੇ ਮੈਂ ਗੱਲ ਕਰਾਂ ਤਾਂ ਰਸ ਚੂਸਕ ਕੀੜਿਆਂ ਵਾਸਤੇ ਜਿਹੜੀ ਮੁੱਖ ਤੌਰ 'ਤੇ ਥਾਇਮਥਾਕਸਮ ਟੈਕਨੀਕਲ, ਇਮੀਡਾਕਲੋਪ੍ਰਿਡ ਟੈਕਨੀਕਲ ਅਤੇ ਬੁਪਰੋਫੈਜਨ, ਜਿਹੜੀ ਆਪਾਂ ਖਾਸ ਤੌਰ 'ਤੇ ਕਾਲੇ ਚਿੱਟੇ ਤੇਲੇ ਵਾਸਤੇ, ਰਸ ਚੂਸਕ ਕੀੜਿਆਂ ਵਾਸਤੇ ਵਰਤਦੇ ਹਾਂ ਅਤੇ ਇਹਨੂੰ ਬੇਨਤੀ ਆ ਕਿ ਇਹਨੂੰ ਆਪਾਂ ਬਾਸਮਤੀ ਦੇ ਵਿੱਚ ਨਹੀਂ ਵਰਤਣਾ। ਇਹਦੀ ਜਗ੍ਹਾ ਦੇ ਉੱਤੇ ਆਪਣੇ ਕੋਲ ਕਿੰਨੇ ਹੀ ਟੈਕਨੀਕਲ ਜਿਹੜੇ ਹੈਗੇ ਆ ਹੋਰ ਮੌਜੂਦ ਆ, ਜਿਹਦੇ ਵਿੱਚ ਆਪਾਂ ਪਿਕਸਾਲੋਨ ਆ ਜਿਹੜਾ ਟਰਾਈਫਲੂਮੀਜ਼ੋਪਾਇਰਮ ਆ, ਡਾਈਨੋਟੀਫਰੋਨ ਓਸ਼ੀਨ ਜਾਂ ਜਿਹੜੀ ਟੋਕਨ ਜਾਂ ਓਸ਼ੀਨ ਆ ਉਹ ਵਰਤ ਸਕਦੇ ਹਾਂ, ਚੈਸ ਵਰਤ ਸਕਦੇ ਹਾਂ, ਪਾਈਮੈਟਰੋਜ਼ਿਨ, ਆਰਕੈਸਟਰਾ 400 ml ਬੈਂਜਪਾਇਰੋਮੋਕਸਨ ਉਹ ਵਰਤ ਸਕਦੇ ਹਾਂ, ਜਾਂ ਅਮੈਜਨ ਦਵਾਈ ਹੈ ਫਲੂਪਾਇਰਮਿਨ ਉਹ ਵਰਤ ਸਕਦੇ ਹਾਂ।
ਜਾਂ ਆਪਾਂ ਕੁਇਨਲਫੋਸ ਆ ਜਿਹੜੀ ਉਹ ਵਰਤ ਸਕਦੇ ਹਾਂ। ਇਹਨਾਂ 'ਚੋਂ ਕੋਈ ਵੀ ਆਪਾਂ ਕੀਟਨਾਸ਼ਕ ਇਹ ਜਿਹੜੇ ਭੂਰੀ ਪਿੱਠ ਵਾਲਾ ਟਿੱਡਾ ਅਤੇ ਚਿੱਟੀ ਪਿੱਠ ਵਾਲਾ ਟਿੱਡਾ ਉਹਦੇ ਵਾਸਤੇ ਵਰਤ ਸਕਦੇ ਹਾਂ ਅਤੇ ਆਪਾਂ ਨੂੰ ਜਿਹੜੀ ਬੈਨ ਕੀਟਨਾਸ਼ਕ ਹੈ ਉਹਨਾਂ ਦੀ ਵਰਤੋਂ ਨਹੀਂ ਕਰਨੀ ਚਾਹੀਦੀ। ਅੱਗੇ ਜਿਹੜੀ ਆਪਾਂ ਸੁੰਡੀ ਵਾਸਤੇ ਵਰਤਦੇ ਹਾਂ, ਜਿਹਦੇ ਵਿੱਚ ਐਸੀਫੇਟ ਟੈਕਨੀਕਲ ਹੈ, ਕਲੋਰੋਪੈਰੀਫੋਸ ਹੈ, ਪ੍ਰੋਫੈਨੋਫੋਸ ਹੈ। ਇਹਦੇ ਵਿੱਚ ਕਿਸਾਨ ਵੀਰ ਜਿਹੜੇ ਕਲੋਰੋ ਕਈ ਵਾਰ ਜ਼ਿਆਦਾ ਪਾਉਣ ਲੱਗ ਪੈਂਦੇ, ਐਸੀਫੇਟ ਜਾਂ ਪ੍ਰੋਫੈਨੋਫੋਸ ਦੀ ਵਰਤੋਂ ਬਾਸਮਤੀ 'ਚ ਤਕਰੀਬਨ ਕਿਸਾਨ ਵੀਰ ਨਹੀਂ ਕਰਦੇ ਗੇ ਹੁਣ, ਕਿਉਂਕਿ ਮਾਰਕੀਟ ਦੇ ਵਿੱਚ ਵੀ ਐਸੀਫੇਟ ਕੋਈ ਬਾਹਲੀ ਬਾਹਲੀ ਤਰਜੀਹ ਨੂੰ ਕਿਸਾਨ ਵੀਰ ਦਿੰਦੇ ਨਹੀਂ, ਪਰ ਫਿਰ ਵੀ ਆਪਾਂ ਇਹਨੂੰ ਜੇ ਕਿਤੇ ਆਪਾਂ ਨੂੰ ਲੱਗਦਾ ਕਿ ਮਾਰਕੀਟ 'ਚ ਅਵੇਲੇਬਲ ਹੈ, ਵਰਤਣੀ ਨਹੀਂ ਹੈ, ਇਹਨੂੰ ਬਿਲਕੁਲ ਨਹੀਂ ਵਰਤਣਾ। ਇਹਦੀ ਜਗ੍ਹਾ 'ਤੇ ਆਪਣੇ ਕੋਲ ਕਿੰਨੇ ਟੈਕਨੀਕਲ ਨੇ, ਜਿਹਦੇ ਵਿੱਚ ਆਪਾਂ ਜੇ ਗੱਲ ਕਰੀਏ ਤਾਂ ਫੇਮ ਹੈ ਜਿਹੜੀ ਫਲੂਬੈਂਡਾਮਾਈਡ ਹੈ, ਜਾਂ ਕਲੋਰੈਂਟਰਾਨੀਲੀਪਰੋਲ ਹੈ, ਕੋਰਾਜਨ ਟੈਕਨੀਕਲ ਹੈ, ਜਾਂ ਫਲੂਬੈਂਡਾਮਾਈਡ ਜਿਹੜੀ 20% ਵਾਲੀ, ਜਿਹਦੇ ਵਿੱਚ ਟਕੂਮੀ ਆਪਾਂ ਟੈਕਨੀਕਲ ਕਹਿ ਸਕਦੇ ਹਾਂ, ਜਿਹੜੀ ਫਲੂਬੈਂਡਾਮਾਈਡ 39.35 ਫੇਮ ਆ ਲਿਕੁਇਡ ਫੋਰਮ ਦੇ ਵਿੱਚ ਹੁੰਦੀ, ਉਹ ਜਿਹੜੀ ਇਹ ਟਕੂਮੀ ਇਹ ਦਾਣੇਦਾਰ ਫੋਰਮ 'ਚ ਆਉਂਦੀ ਹੈ, ਜਾਂ ਆਪਾਂ ਕਾਰਟਬ ਹਾਈਡਰੋਕਲੋਰਾਈਡ ਮੋਟਰ ਉਹ ਵਰਤ ਸਕਦੇ ਹਾਂ। ਇਸੇ ਤਰ੍ਹਾਂ ਜਿਹੜੀਆਂ ਹੈਗੀਆਂ ਕੁਝ ਦਾਣੇਦਾਰ ਕੀਟਨਾਸ਼ਕ, ਉਹ ਵੀ ਬਾਸਮਤੀ ਦੇ ਵਿੱਚ ਖਾਸ ਤੌਰ 'ਤੇ ਸੁੰਡੀ ਤੋਂ ਰਿਕਮੈਂਡ ਕੀਤੀਆਂ ਗਈਆਂ ਨੇ, ਜਿਹਦੇ ਵਿੱਚ ਆਪਾਂ ਕਲੋਰੈਂਟਰਾਨੀਲੀਪਰੋਲ 0.4% GR ਹੈ ਜਿਹੜੀ ਫਟੇਰਾ ਜਾਂ ਮਾਰਕਟੇਰਾ ਦੇ ਨਾਂ 'ਤੇ ਹੈ, ਜਾਂ ਜਿਹੜੀ ਵਾਈਬ੍ਰੈਂਟ ਹੈ ਜਾਂ ਕਾਰਟਾਪ ਹੈ, ਇਹ ਆਪਾਂ ਵਰਤ ਸਕਦੇ ਹਾਂ। ਇਸ ਕਰਕੇ ਆਪਾਂ ਜਿਹੜੀ ਕਲੋਰੋਪੈਰੀਫੋਸ, ਪ੍ਰੋਫੈਨੋਫੋਸ ਜਾਂ ਐਸੀਫੇਟ ਦੀ ਵਰਤੋਂ ਨਹੀਂ ਕਰਨੀ। ਇਹ ਤਿੰਨ ਜਿਹੜੀਆਂ ਸੀਗੀਆਂ ਰਸ ਚੂਸਕ ਕੀੜਿਆਂ ਵਾਲੀਆਂ, ਤਿੰਨ ਹੋ ਗਈਆਂ ਸੁੰਡੀ ਵਾਲੀਆਂ ਅਤੇ ਚਾਰ ਆ ਜਿਹੜੀਆਂ ਉਹ ਉੱਲੀ ਨਾਸ਼ਕ, ਜਿਹਦੇ ਵਿੱਚ ਆਪਾਂ ਖਾਸ ਤੌਰ 'ਤੇ ਟਰਾਈਸਾਈਕਲਾਜ਼ੋਲ ਬਹੁਤ ਵਰਤਦੇ ਹਾਂ, ਹੈਗਜ਼ਾਕੋਨਾਜ਼ੋਲ ਕਾਫੀ ਵਰਤਦੇ ਹਾਂ, ਜਾਂ ਕਾਰਬਨਡਾਜ਼ਮ ਪਲੱਸ ਮੈਨਕੋਜਬ 12 ਤਰੇੜ ਦੇ ਤੁਸੀਂ ਨਾਂ 'ਤੇ ਜਾਣਦੇ ਆ, ਜਾਂ ਫਲੂਜ਼ੀਲਾਜ਼ੋਲ ਪਲੱਸ ਕਾਰਬਨਡਾਜ਼ਮ ਹੈ, ਇਹ ਵੀ ਨਹੀਂ ਵਰਤਣਾ। ਅਤੇ ਜਿਹੜੇ ਇਹ ਤੋਂ ਇਲਾਵਾ ਪ੍ਰੋਪੀਕੋਨਾਜ਼ੋਲ ਹੈ, ਪ੍ਰੋਪੀਕੋਨਾਜ਼ੋਲ ਅਤੇ ਪਲੱਸ ਪਿਕੋਕਸੀਸਟ੍ਰੋਬਿਨ ਪਲੱਸ ਪ੍ਰੋਪੀਕੋਨਾਜ਼ੋਲ ਹੈ, ਜਿਹੜੀ ਮਤਲਬ ਇਹ ਕਿਸੇ ਨਾਲ ਮਿਕਸਚਰ 'ਚ ਵੀ ਆਉਂਦੇ ਆ, ਉਹ ਟੈਕਨੀਕਲ ਆਪਾਂ ਬਿਲਕੁਲ ਨਹੀਂ ਵਰਤਣੇ। ਇਹਨਾਂ ਦੀ ਥਾਂ 'ਤੇ ਜਿਵੇਂ ਖਾਸ ਤੌਰ 'ਤੇ ਟਰਾਈਸਾਈਕਲਾਜ਼ੋਲ ਤੁਸੀਂ ਵਰਤਦੇ ਆ ਬਲਾਸਟ ਵਾਸਤੇ, ਉਹਦੇ ਵਾਸਤੇ ਆਪਣੇ ਕੋਲ ਐਮੀਸਟਾਰ ਟੋਪ ਹੈ ਅਤੇ ਨਾਲ ਆਪਣੇ ਕੋਲ ਜਨੇਬ ਹੈ Z78, ਉਹ ਆਪਾਂ ਵਰਤ ਸਕਦੇ ਹਾਂ। ਇਹ ਤੋਂ ਇਲਾਵਾ ਆਪਣੇ ਕੋਲ ਹੈਗਜ਼ਾਕੋਨ ਸੋਰੀ ਜਿਹੜੀ ਫੋਲੀਕਿਓਰ ਹੈ, ਟੈਬੂਕੋਨਾਜ਼ੋਲ, ਉਹ ਅਵੇਲੇਬਲ ਹੈ, ਆਪਣੇ ਕੋਲ ਪਲਸਰ ਹੈਗੀ ਹੈ, ਆਪਣੇ ਕੋਲ ਮੋਰਨਸਰਨ ਹੈਗੀ ਹੈ, ਆਪਣੇ ਕੋਲ ਨਟੀਵੋ ਹੈਗੀ ਹੈ। ਇਹਨਾਂ 'ਚੋਂ ਕੋਈ ਵੀ ਉੱਲੀ ਨਾਸ਼ਕ ਤੁਸੀਂ ਵਰਤ ਸਕਦੇ ਆ। ਆਪਾਂ ਗੋਭ ਦੇ ਸਮੇਂ ਸਪਰੇਅ ਕਰਨੀ ਹੁੰਦੀ ਹੈ ਜਾਂ ਮੁੰਜਰਾਂ ਨਿਕਲਣ ਟਾਈਮ ਸਪਰੇਅ ਕਰਨੀ ਹੈ, ਜੇ ਆਪਾਂ ਨੂੰ ਬਿਮਾਰੀ ਦੇ ਲੱਛਣ ਆਉਂਦੇ। ਖਾਸ ਤੌਰ 'ਤੇ ਬਲਾਸਟ ਵਾਸਤੇ ਆਪਾਂ ਐਮੀਸਟਾਰ ਟੋਪ ਅਤੇ ਜਨੇਬ ਆ ਜਿਹੜੀ ਉਹ ਬਦਲ ਕੇ, ਅਦਲ ਬਦਲ ਕਰਕੇ ਉਹਦੀ ਵਰਤੋਂ ਕਰ ਸਕਦੇ ਹਾਂ। ਟੈਕਨੀਕਲ ਕੋਈ ਵੀ ਰਿਪੀਟ ਨਹੀਂ ਕਰਨਾ ਚਾਹੀਦਾ। ਬਸ ਬੇਨਤੀ ਇਹੀ ਹੈ ਕਿ ਜੋ ਤੁਹਾਨੂੰ ਮੈਂ ਜਿਹੜੀ ਲਿਸਟ ਦੱਸੀ ਹੈ, ਜਿਹਦੇ ਵਿੱਚ ਇਮੀਡਾਕਲੋਪ੍ਰਿਡ ਆ, ਥਾਇਆਮਥਾਕਸਮ ਹੈ, ਐਸੀਫੇਟ ਹੈ, ਬੁਪਰੋਫੈਜਨ ਹੈ, ਕਲੋਰੋਪੈਰੀਫੋਸ ਹੈ, ਪ੍ਰੋਫੈਨੋਫੋਸ ਹੈ, ਕਾਰਬੈਂਡਾਜ਼ਮ ਹੈ, ਪ੍ਰੋਪੀਕੋਨਾਜ਼ੋਲ ਹੈ, ਹੈਗਜ਼ਾਕੋਨਾਜ਼ੋਲ ਹੈ, ਟਰਾਈਸਾਈਕਲਾਜ਼ੋਲ ਹੈ, ਇਹਨਾਂ ਦੀ ਆਪਾਂ ਵਰਤੋਂ ਨਹੀਂ ਕਰਨੀ। ਚੰਗੀ ਕੁਆਲਿਟੀ ਦਾ ਬਾਸਮਤੀ ਪੈਦਾ ਕਰਾਂਗੇ ਤਾਂ ਚੰਗਾ ਰੇਟ ਮਿਲੂਗਾ। ਬਹੁਤ ਬਹੁਤ ਧੰਨਵਾਦ।